ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ ਬ੍ਰੈਡ ਪਕੌੜਾ ਬਹੁਤ ਹੀ ਸੌਖੇ ਤਰੀਕੇ ਨਾਲ। ਉਹਦੇ ਲਈ ਆਪਣੇ ਬੇਸਣ ਲਿਆ ਅਤੇ ਆਲੂ ਆਪਣੇ ਉਬਾਲੇ ਹੋਏ ਸੀਗੇ, ਉਹਦੇ ਵਿੱਚ ਆਪਣੇ ਨੂਣ ਮਿਰਚ ਸਵਾਦ ਅਨੁਸਾਰ ਪਾ ਲਿਆ ਅਤੇ ਵਿੱਚ ਉਹਦੇ ਹਰੇ ਮਟਰ ਪਾਏ ਨੇ। ਆਹ ਥੋੜ੍ਹੇ ਜਿਹੇ ਹਰੇ ਮਟਰਾਂ ਤੋਂ ਬਿਨਾਂ ਨੇ ਆਲੂ ਆਪਣੇ। ਅਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਨੂੰ ਲੈਂਦੇ ਹਾਂ ਘੋਲ। ਇੱਕ ਕੜਛੀ ਆਪਾਂ ਬੇਸਣ ਦੀ ਪਾਵਾਂਗੇ ਬ੍ਰੈਡਾਂ ਦੇ ਹਿਸਾਬ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਇਹ ਆਪਾਂ ਘੋਲ ਨਾ ਹੀ ਬਹੁਤਾ ਪਤਲਾ ਬਣਾਉਣਾ, ਨਾ ਹੀ ਬਹੁਤਾ ਗਾੜਾ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਮਿਰਚ ਪਾ ਲਾਂਗੇ। ਆਪਾਂ ਨੇ ਇੱਧਰ ਤੇਲ ਗਰਮ ਰੱਖਤਾ, ਤੇਲ ਆਪਣਾ ਗਰਮ ਹੋ ਗਿਆ। ਬ੍ਰੈਡਾਂ ਦੇ ਵਿੱਚ ਆਲੂ ਭਰ ਲੈਂਦੇ ਹਾਂ ਪਹਿਲਾਂ। ਕਈ ਵਾਰੀ ਆਪਣਾ ਰੋਟੀ ਖਾਣ ਨੂੰ ਮਨ ਨਹੀਂ ਕਰਦਾ, ਫਿਰ ਆਪਾਂ ਬ੍ਰੈਡ ਬਣਾ ਕੇ ਚਾਹ ਦੇ ਨਾਲ ਖਾ ਸਕਦੇ ਹਾਂ।
ਬਹੁਤ ਹੀ ਸੌਖੇ ਤਰੀਕੇ ਨਾਲ ਬਹੁਤ ਹੀ ਛੇਤੀ ਬਣ ਜਾਂਦੇ ਨੇ ਆਪਣੇ ਬ੍ਰੈਡ। ਆਪਾਂ ਨੇ ਜੀ ਬ੍ਰੈਡ ਸਾਰੇ ਆਲੂਆਂ ਨਾਲ ਭਰ ਕੇ ਰੱਖ ਲਏ ਤੇ ਹੁਣ ਆਪਣਾ ਬੇਸਣ ਵੀ ਘੋਲ ਤਿਆਰ ਆ, ਆਪਣਾ ਤੇਲ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਤੇਲ ਦੇ ਵਿੱਚ ਪਾਉਂਦੇ ਆ ਇੱਕ ਇੱਕ ਕਰਕੇ। ਆਪਣੇ ਨਾਲ ਤਿੰਨ ਬ੍ਰੈਡ ਆਰਾਮ ਨਾਲ ਪੈ ਜਾਣੇ ਆ ਕੜਾਹੀ ਵਿੱਚ ਜੀ। ਨੇ ਆ ਜੀ ਬ੍ਰੈਡ ਬਣ ਕੇ ਰੈਡੀ ਨੇ, ਆਪਾਂ ਨੇ ਹੋਰ ਦਿੱਤੇ ਵਿੱਚ ਪਾ। ਹੁਣ ਇਹਨਾਂ ਦੇ ਵੀ ਆਪਾਂ ਪਾਸੇ ਪਲਟ ਦਿੰਨੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਸਾਡੇ ਭੈਣ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ।
ਆਪਾਂ ਇਹਨਾਂ ਦੀ ਕਰ ਦਿੰਦੇ ਹਾਂ ਕਟਿੰਗ। ਇਸ ਤਰ੍ਹਾਂ ਆਪਾਂ ਇਹਨੂੰ ਸ਼ੇਪ ਦੇਵਾਂਗੇ। ਆਪਾਂ ਗੈਸ ਦਿੱਤਾ ਬੰਦ ਕਰ। ਆਪਣੇ ਬ੍ਰੈਡ ਪਕੌੜਾ ਬਣ ਕੇ ਰੈਡੀ ਆ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਦਿੰਦੇ ਹਾਂ। ਦੇਖੋ ਜੀ, ਆਪਣੇ ਮਟਰ ਪਾ ਕੇ ਬਣਾਏ ਨੇ, ਕਿੰਨੇ ਵਧੀਆ ਬਣੇ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਪਣੇ ਜੀ ਬ੍ਰੈਡ ਬਣ ਕੇ ਤਿਆਰ ਨੇ, ਨਾਲ ਹੋ ਗਈ ਸੌਸ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।